ਜਿੰਨਾਂ ਦੇ ਸੱਪ ਮੂੰਹ ਲਾ ਜਾਂਦਾ ਜਾਂ ਕੀੜਾ ਛੂ ਜਾਂਦਾ ਜੀ, ਤੁਹਾਨੂੰ ਆਹ ਪੇਡਾ ਬਚਾਊਗਾ। ਤੁਸੀਂ ਇਹ ਵਰਤਣਾ ਕਿਵੇਂ, ਇਹਦਾ ਇਸਤੇਮਾਲ ਕਿਵੇਂ ਕਰਨਾ, ਵੀਡੀਓ ਪੂਰੀ ਦੇਖ ਲਿਓ ਜੀ। ਇਹਨੂੰ ਕਰਨਾ ਕੀ ਹੈ, ਤੋੜ ਕੇ ਇਹਨੂੰ ਚੰਗੇ ਤਰੀਕੇ ਨਾਲ ਪਹਿਲਾਂ ਧੋ ਲਿਓ ਜੀ। ਧੋ ਕੇ ਇਹਨੂੰ ਇੱਕ ਸਾਈਡ ਤੋਂ ਉੱਤੋਂ ਛਿੱਲ ਲਿਓ ਜੀ। ਇਹਨੂੰ ਚੰਗੇ ਤਰੀਕੇ ਨਾਲ ਇੱਕ ਸਾਈਡ ਹੀ ਛਿੱਲਣੀ ਹੈ ਇਹਦੀ। ਜਿੰਨਾਂ ਦੇ ਮਤਲਬ ਕੀੜਾ ਕਿੰਨਾ ਵੀ ਜ਼ਹਿਰੀਲਾ ਤੋਂ ਜ਼ਹਿਰੀਲਾ ਲੜਿਆ ਹੋਵੇ, ਤੁਹਾਡਾ ਦੋ ਦਿਨਾਂ ਦੇ ਵਿੱਚ ਮੋੜ ਪੈ ਜੂਗਾ। ਜਿੱਥੇ ਜ਼ਖਮ ਹੋਊਗਾ ਜਾਂ ਜਿੱਥੇ ਕੋਈ ਇਨਫੈਕਸ਼ਨ ਹੋਈ ਹੋਊਗੀ, ਉੱਥੇ ਲਾ ਲਿਓ। ਇਹ ਇੱਕ ਜੋਗੀਆਂ ਦਾ ਪੁਰਾਣਾ ਦੱਸਿਆ ਹੋਇਆ ਤਰੀਕਾ ਹੈ। ਤੁਸੀਂ ਕਰਨਾ ਕੀ ਹੈ, ਇਹਨੂੰ ਉੱਤੋਂ ਛਿੱਲ ਕੇ ਇੱਕ ਪਾਸੋਂ ਤੇ ਇਹਦੇ ਉੱਤੇ ਥੋੜ੍ਹਾ ਜਿਹਾ ਨੂਣ ਲਾ ਲਿਓ ਤੇ ਉਦੋਂ ਬਾਅਦ ਤਵੇ ਨੂੰ ਗਰਮ ਕਰਕੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਉੱਤੇ ਧਰ ਲਿਓ ਜੀ। ਇਹਨੂੰ ਚੰਗੇ ਤਰੀਕੇ ਨਾਲ ਆਪਾਂ ਨੇ ਭੁੰਨਣਾ ਹੈ। ਭੁੰਨਣਾ ਕਿਵੇਂ ਆ, ਤੁਸੀਂ ਉਹ ਵੀ ਪੂਰਾ ਪ੍ਰੋਪਰ ਦੇਖ ਲਿਓ ਵਿਧੀ, ਕਿਉਂ ਨਹੀਂ ਫਿਰ ਆਪਣਾ ਗਲਤ ਨਾ ਕਿਤੇ ਤਿਆਰ ਹੋ ਜੇ ਇਹ ਚੀਜ਼। ਇਹ ਮਤਲਬ ਤੁਸੀਂ ਆਮ ਜ਼ਖਮ ਤੇ ਵੀ ਲਾ ਸਕਦੇ ਹੋ, ਜਿੱਥੇ ਤੁਹਾਡੇ ਕੀੜਾ ਛੂਹਿਆ ਹੋਇਆ ਉੱਥੇ ਵੀ ਲਾ ਸਕਦੇ ਹੋ। ਇਹਨੂੰ ਚੰਗੇ ਤਰੀਕੇ ਨਾਲ ਤਵੇ ਤੇ ਸਲੋਅ ਕਰਕੇ ਤੁਸੀਂ ਚੰਗੇ ਤਰੀਕੇ ਨਾਲ ਭੁੰਨ ਲਿਓ। ਇਹ ਦੇਖ ਸਕਦੇ ਹੋ, ਚੰਗੇ ਤਰੀਕੇ ਨਾਲ ਆਪਣਾ ਭੁੰਨ ਕੇ ਤਿਆਰ ਹੋ ਗਿਆ ਜੀ। ਇਹਨੂੰ ਤੁਸੀਂ ਨੇ ਜਿੱਥੇ ਵੀ ਤੁਹਾਡੇ ਜ਼ਖਮ ਹੈ, ਕੀੜਾ ਛੂਹਿਆ ਹੋਇਆ, ਜਦੋਂ ਇਹ ਨਿੱਘਾ ਹੋ ਗਿਆ ਜੀ, ਇਹਨੂੰ ਰਾਤ ਨੂੰ ਬੰਨ੍ਹ ਕੇ ਪੈ ਜਾਓ, ਤੁਹਾਡਾ ਦੋ ਦਿਨਾਂ ਦੇ ਵਿੱਚ ਮੋੜ ਪੈ ਜਾਊਗਾ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਇਹ ਕੰਮ ਆ ਜੇ ਜੀ।